ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਸਵੇਰ ਅੱਜ ਹੋ ਗਿਆ 3 ਪੋਹ। ਠੰਡ ਪਹਿਲਾਂ ਵੱਧ ਗਈ ਜੀ, ਹੁਣ ਫੇਰ ਘਟ ਗਈ। ਰਾਤ ਦੀ ਠੰਡ ਘੱਟ ਆ। ਚੱਲੀਏ ਆਪਾਂ ਆਪਣੇ ਰੂਟੀਨ ਵਾਈਜ਼ ਕੰਮਾਂ ਕਾਰਾਂ ਤੇ। ਬਾਹਰਲੇ ਵਿਹੜੇ ਨੂੰ ਫਲੈਸ਼ ਆਲ ਔਨ। ਆਹ ਦੇਖੋ ਜੀ, ਆ ਮੈਨੂੰ ਤੰਗ ਕਰਦਾ ਸਾਡਾ ਬੰਦਾ। ਆਹ ਦੇ, ਆਹ ਦੇ ਮੈਨੂੰ ਨਾ ਦੇਖੋ, ਉਹ ਹਟ ਜਾ ਮੈਂ।
ਨਿਕਲਦੇ। ਟੁੱਟ ਗਏ।
ਆਹ ਪੰਗੇ ਲੈਂਦਾ, ਪੰਗੇ, ਪੰਗੇ। ਲਓ ਜੀ, ਅੱਜ ਚੱਲਦਾ ਕੰਮ ਸਪਰੇਅ ਦਾ ਸਵੇਰ ਦਾ। ਸਵੇਰੇ ਧੁੰਦ ਬਹੁਤ ਸੀ, 11 ਕੁ ਵਜੇ ਤੋਂ ਫਿਰ ਕਰਿਆ ਸ਼ੁਰੂ। ਕਰਮੇ ਵੀਰ ਨੇ ਸਰ੍ਹੋਂ ਬੀਜੀ ਸੀ, ਇਹ ਵੀ ਨਹੀਂ ਰਹਿਣੀ। ਐਂ ਪਛੇਤਾ ਸਾਗ ਹੋਊ। ਹੁਣ ਖੰਡੀ ਬਾਥੂ ਵਾਲੀ ਕਰੀ ਅੱਜ ਇਹਨੇ, ਚੰਡ ਦੇਣਾ ਸਭ ਕੁਝ ਸਰ੍ਹੋਂ ਸਰ੍ਹੋਂ। ਇਹਨੇ ਨਹੀਂ ਕੁਛ ਛੱਡਣਾ। ਚਲੋ, ਜਿੱਦਣ ਕਣੀ ਕੰਮ ਨਹੀਂ ਹੋਈ, ਫੇਰ ਸੁੱਟ ਦਾਂਗੇ। ਬੰਦੇ ਚਾਰ ਨੇ ਆਏ ਹੋਏ ਸਪਰੇਅ ਵਾਲੇ। ਲਓ ਵੀ ਬੰਦੇ, ਚੱਲਦਾ ਕੰਮ ਜੋਰਾਂ ਸ਼ੋਰਾਂ ਨਾਲ। ਸਾਡਾ ਯਾਰ ਲਾਈਟ ਨਹੀਂ ਆਈ, ਪਾਣੀ ਸਾਡਾ ਥੱਲੇ ਹੋ ਗਿਆ, ਔਲੂ ਚੋਂ ਪਾਣੀ ਕੱਢਣਾ ਔਖਾ ਹੋ ਗਿਆ। ਅੱਗੇ ਰੋਜ਼ ਲਾਈਟ ਰਹਿੰਦੀ, ਅੱਜ ਲਾਈਟ ਦੀ ਬਹੁਤ ਦਿੱਕਤ। ਹੁਣ ਫੋਨ ਕਰਿਆ, ਕਹਿੰਦੇ ਛੱਡਦੇ ਆ, ਛੱਡਦੇ ਆ। ਮੈਂ ਕਿਹਾ ਯਾਰ, ਉਹਨੂੰ ਫੋਨ ਕਰਿਆ, ਉਹਨੂੰ ਕਹਿੰਦਾ ਛੱਡਦੇ ਆ। ਮੈਂ ਹੁਣੇ ਫੋਨ ਕਰਿਆ, ਹਾਂ ਛੱਡਦੇ ਆ। ਮੈਨੂੰ ਐ ਸੀ ਵੀ ਤੁਸੀਂ ਉੱਧਰ ਰਹੇ, ਤੁਸੀਂ ਧਿਆਨ ਨਹੀਂ ਦੇਣਾ। ਆਹ ਬੱਲਬ ਵੀ ਫਿਊਜ਼ ਹੋ ਗਿਆ, ਇੱਧਰਲਾ ਬਾਹਰਲਾ। ਆਹ ਜਗਣਾ ਜੇ ਲਾਈਟ ਆਈ ਤੇ ਬਾਹਰਲਾ ਮੈਨੂੰ ਇਹ ਸੀ ਉਹ ਤੁਹਾਨੂੰ ਪਤਾ ਨਹੀਂ ਲੱਗਣਾ, ਆਹ ਜਗੂਗਾ। ਬਹੁਤ ਔਖਾ ਵੀ ਅੱਜ ਤਾਂ ਪਾਣੀ ਕੱਢ ਰਹੇ ਨੇ ਵਿਚਾਰੇ, ਵਿੱਚ ਵੜ ਕੇ ਭਰ ਰਹੇ ਨੇ ਔਲੂ। ਲਾਈਟ ਨਹੀਂ ਆਈ, ਲਾਈਟ ਵਾਲੇ ਲਾਰਾ ਲਾਈ ਜਾਂਦੇ ਨੇ, ਹੁਣ ਆਊ, ਹੁਣ ਆਊ। ਪਾਣੀ ਜਮਾਂ ਹੀ ਥੱਲੇ ਚਲੇ ਗਿਆ। ਚਲੋ, ਰਹਿ ਗਏ 8, 9, 10 ਕੁ ਪੰਪ। ਰੱਬ ਨੇ ਅੱਜ ਟਾਈਮ ਬਹੁਤ ਸੋਹਣਾ ਦਿੱਤਾ। ਪਹਿਲਾਂ ਧੁੰਦ ਪੈ ਗਈ ਸੀ, ਮੈਨੂੰ ਐਂ ਸੀ ਵੀ ਔਖਾ ਹੋ ਜਾਣਾ, ਪਰ ਧੁੱਪ ਪੈ ਗਈ, ਵਧੀਆ ਲੱਗ ਗਈ ਧੁੱਪ, ਵਧੀਆ ਟਾਈਮ ਦਿੱਤਾ ਰੱਬ ਨੇ।
ਚੱਲਦੀਆਂ ਨੇ ਚਾਰ ਮਸ਼ੀਨਾਂ, ਚਾਰ ਬੰਦੇ ਕੰਮ ਬਹੁਤ ਨਿਬੇੜਦੇ ਨੇ ਬਈ। ਇੱਕ ਦੋ ਬੰਦੇ ਹੁਣ ਕੰਮ ਨਹੀਂ ਨਿਬੜਦਾ ਇੱਕ ਦੋ ਤੋਂ। ਹੁਣ ਚਾਰ ਬੰਦੇ ਲੱਗਣੇ, ਚਾਰਾਂ ਨੇ ਹਨੇਰੀ ਠਾਲਦੀ, ਉਹ ਜਾਂਦੇ ਨੇ ਅੱਧੇ ਕਿੱਲੇ ਤੋਂ ਵੱਧ ਲੈ ਕੇ ਜਗ੍ਹਾ। ਛੇ ਪੰਪ ਲਾਏ ਨੇ ਕਿੱਲੇ ਦੇ ਆਪਾਂ। ਖੰਡੀ ਬਾਥੂ ਵਾਲੀ ਅਲੱਗ ਕਰੀ ਆ, ਗੁੱਲੀ ਡੰਡੇ ਵਾਲੀ ਅਲੱਗ ਆ। ਆਪਾਂ ਨਾਲੇ ਲੇਬਰ ਦੀ ਚਾਹ ਲਿਆਏ ਸੀ, ਨਾਲੇ ਲਿਆਏ ਸੀ ਗੱਡੀ, ਨਾਲੇ ਪੱਠੇ ਲੈ ਜਾਂਗੇ ਦੋ ਦਿਨ ਦੇ ਵੱਢ ਕੇ। ਇਹਨੂੰ ਕਹਿੰਦਾ ਯੂਰੀਆ ਵੀ ਪਾ ਦਿਓ, ਟਾਈਮ ਹੈਗਾ ਇਹਨਾਂ ਨੇ ਹੁਣੇ ਪਾ ਦੇਣਾ ਜਿੰਨਾ ਕੁ ਪਊਗਾ, ਬਾਕੀ ਕੱਲ੍ਹ ਨੂੰ ਪਾ ਦੇਣਗੇ। ਯੂਰੀਆ ਦੀ ਵੀ ਦੂਜੀ ਕਿਸ਼ਤ ਆਹੀ ਗਿੱਲ ਚ ਲਾ ਦਈਏ ਤੇ 5-7 ਦਿਨ ਇੱਕ ਤਾਕਤ ਦੀ ਕਰਾ ਦਾਂਗੇ ਸਪਰੇਅ। ਨਾ ਹੁਣ ਤਾਂ ਬਰਸਮ ਵੀ ਵਧੀਆ ਹੋ ਗਿਆ ਆਪਣਾ। ਕਰਮੇ ਵੀਰ ਕੇ ਛੋਰੇ ਨੂੰ ਕਿਹਾ ਸੀ ਵੀ ਆ ਜੀਂ, ਆਇਆ ਨਹੀਂ, ਆ ਜਾਂਦਾ। ਲਓ ਜੀ, ਪੱਠਿਆਂ ਦਾ ਕੰਮ ਨਿਬੇੜਤਾ, ਲੱਦ ਤੇ। ਉਹ ਕਮਲੇ ਸਕੂਟਰੀ ਤੇ ਰੱਖ ਕੇ ਲੈ ਗਏ। ਮੈਂ ਕਿਹਾ ਸੀ ਗੱਡੀ 'ਚ ਰੱਖ ਲਓ, ਘਰੋਂ ਲੈ ਜਾਓ। ਇਹ ਨਹੀਂ, ਇਹ ਸਕੂਟਰੀ ਤੇ ਲੈ ਜਾਣਾ। ਨਾਲੇ ਔਖੇ ਹੋ ਕੇ ਗਏ ਨੇ। ਰਿਓ ਵੀ ਪਾਤਾ ਨਾਲ ਦੀ ਨਾਲੇ ਕਰਤਾ ਸ਼ੁਰੂ। ਮੈਂ ਰਿਓ ਵੀ ਸੁੱਟੋ ਆਹੀ ਗਿੱਲ ਦੇ ਵਿੱਚ। ਦਵਾਈ ਨੇ ਆਪਦਾ ਕੰਮ ਕਰਨਾ, ਰਿਓ ਨੇ ਆਪਦਾ ਕਰਨਾ। ਦੋ ਬੰਦੇ ਹੋ ਜਾਂਦੇ ਨੇ। ਮੈਂ ਪਾਓ ਕਰਾਂ। ਥੱਲੇ ਗਿੱਲ ਬਹੁਤ ਸੋਹਣੀ ਆ। ਲਓ ਜੀ, ਸ਼ਾਮਾਂ ਹੋ ਚੱਲੀਆਂ, ਸੂਰਜ ਭੱਜ ਚੱਲਿਆ। ਹੁਣ ਰਹਿ ਗਿਆ ਰਿਓ ਦਾ ਕੰਮ, ਜਿਹੜਾ ਵਕਤ ਗਿਆ ਉਹ ਕੱਲ੍ਹ ਨੂੰ ਪਾਵਾਂਗੇ। ਸ਼ਾਮ ਹੋ ਗਈ ਹੁਣ। ਹੁਣ ਰਿਜ਼ਲਟ ਦੇ ਦਿਓ ਯਾਰ ਦਵਾਈ, ਕਣਕ ਨੂੰ ਨਾ ਕੁਛ ਕਹੇ, ਬਾਬਾ ਰੱਖੇ ਸੁੱਖ। ਦੋ ਕੁ ਦਿਨ ਧੁੱਪ ਲੱਗ ਜਾਵੇ ਵਧੀਆ, ਜਿਵੇਂ ਅੱਜ ਲੱਗੀ ਆ।